ਗੁਰੂ ਪਿਆਰਿਓ, ਵਿਦਵਾਨ ਪੁਰਸ਼ਾਂ ਨੇ ਚਾਰ ਪ੍ਰਕਾਰ ਦੀ ਸੰਗਤ ਦਰਸਾਈ ਆ। ਪਹਿਲੀ ਸੰਗਤ, ਸੰਗਤ ਤੋਂ ਭਾਵ ਇਕੱਠ, ਸਭਾ, ਦੋ ਚੀਜ਼ਾਂ ਦਾ ਮਿਲਾਪ, ਜਿਸ ਕਰਕੇ ਜੀਵਨ ਦੇ ਵਿੱਚ ਕੁਝ ਲਾਭ ਜਾਂ ਹਾਨੀ ਨਾ ਹੋਵੇ, ਉਹ ਸੰਗਤ ਹੈ। ਔਰ ਦੂਸਰੀ ਸਾਧ ਸੰਗਤ, ਭਲੇ ਪੁਰਸ਼ਾਂ ਨੂੰ, ਸਤਪੁਰਸ਼ਾਂ ਨੂੰ ਮਿਲ ਕਰਕੇ ਪਰਉਪਕਾਰ, ਸਿਮਰਨ, ਭਜਨ, ਬੰਦਗੀ, ਸੇਵਾ ਦੇ ਵਿੱਚ ਪ੍ਰਾਣੀ ਲੱਗ ਜਾਵੇ, ਉਹ ਸਾਧ ਸੰਗਤ। ਔਰ ਤੀਸਰੀ ਕੁਸੰਗਤ, ਮਨਮੁਖਾਂ ਦੇ ਨਾਲ ਮਿਲ ਕਰਕੇ ਆਪਣੇ ਸ਼ੁਭ ਗੁਣਾਂ ਨੂੰ ਤਿਆਗ ਦੇਵੇ, ਭੈੜੇ ਗੁਣਾਂ ਨੂੰ, ਔਗੁਣਾਂ ਨੂੰ ਗ੍ਰਹਿਣ ਕਰੇ, ਉਹ ਕੁਸੰਗਤ ਹੈ। ਔਰ ਚੌਥੀ ਸਤ ਸੰਗਤ, ਜਿਸ ਦੇ ਵਿੱਚ ਬੈਠ ਕਰਕੇ ਸੱਤ ਦੀ ਪ੍ਰਾਪਤੀ ਹੋਵੇ। ਸਤ ਕੌਣ? ਜਿਹੜਾ ਪਰਮਾਤਮਾ ਸਦਾ ਸੱਤ ਹੈ। ਔਰ ਮਹਾਰਾਜ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸਤ ਸੰਗਤ ਕਿਹੋ ਜਿਹੀ ਹੋਣੀ ਚਾਹੀਦੀ, ਕਿਹੋ ਜਿਹੀ ਹੁੰਦੀ ਹੈ? ਜਿੱਥੇ ਇੱਕ ਪਰਮਾਤਮਾ ਦੇ ਨਾਮ ਦਾ ਵਖਾਨ ਹੁੰਦਾ, ਕਥਨ ਹੁੰਦਾ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਮਹਾਰਾਜ ਕਹਿੰਦੇ ਗੁਰਾਂ ਦੀ ਸੰਗਤ ਦੇ ਵਿੱਚ ਮਹਾਰਾਜ ਦਾ ਹੁਕਮ ਹੈ ਵੀ ਪਰਮਾਤਮਾ ਦੇ ਨਾਮ ਦਾ ਕਥਨ ਕਰਨਾ। ਇਹ ਮਹਾਰਾਜ ਜੀ ਨੇ ਸਾਨੂੰ ਬੁਝਾ ਦਿੱਤਾ, ਸਮਝਾ ਦਿੱਤਾ ਹੈ।